ਅੱਜ ਦੇਸ਼ ਭਰ 'ਚ ਮਨਾਇਆ ਜਾ ਰਿਹਾ bandi chhor diwas। ਗੁਰਦੁਆਰਾ ਸਾਹਿਬ ਨਤਮਸਤਕ ਹੋ ਰਹੀਆਂ ਸੰਗਤਾਂ, ਰੰਗ ਬਿਰੰਗੀ ਲਾਈਟਾਂ ਦੇ ਨਾਲ ਸਜਾਇਆ ਗਿਆ ਸ਼੍ਰੀ darbar sahib. ਗਿਆਨੀ ਹਰਪ੍ਰੀਤ ਸਿੰਘ ਨੇ ਵੀ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਲਈ ਚੁੱਕੀ ਆਵਾਜ਼, ਕਿਹਾ ਦਵਿੰਦਰਪਾਲ ਸਿੰਘ ਨੂੰ ਕੀਤਾ ਜਾਣਾ ਚਾਹੀਦਾ ਰਿਹਾ। bandi chhor diwas ਤੇ ਕੇਂਦਰ ਕਰੇ ਰਿਹਾਈ ਦਾ ਐਲਾਨ। pm modi ਨੇ ਆਈਐਨਐਸ ਵਿਕਰਾਂਤ ਤੇ ਨੇਵੀ ਦੇ ਜਵਾਨਾਂ ਨਾਲ ਮਨਾਈ diwali, ਏਅਰ ਸ਼ੋਅ ਦਾ ਵੀ ਦੇਖਿਆ ਜਲਵਾ, ਜਵਾਨਾਂ ਨੂੰ diwali ਦੀਆਂ ਦਿੱਤੀਆਂ ਸ਼ੁਭ ਕਾਮਨਾਵਾਂ। ਕਮੇਡੀਅਨ ਗੋਵਰਧਨ ਅਸਰਾਨੀ ਦਾ ਚੁਰਾਸੀ ਸਾਲ ਦੀ ਉਮਰ 'ਚ ਦੇਹਾਂਤ, ਲੰਮੇ ਸਮੇਂ ਤੋਂ ਬਿਮਾਰ ਸਨ ਅਸਰਾਨੀ, ਲੰਗਮ ਲੰਗਸ 'ਚ ਪਾਣੀ ਲੰਗਸ 'ਚ ਪਾਣੀ ਭਰਨ ਕਰਕੇ ਹੋਈ ਮੌਤ।
हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, news18 Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਸਾਰੇ ਹੀ ਸਾਡੇ ਵਿਊਅਰਸ ਨੂੰ bandi chhor diwas ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ। ਦੇਸ਼ ਭਰ 'ਚ ਅੱਜ bandi chhor diwas ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਗੁਰੂ ਘਰਾਂ 'ਚ ਜੋ ਸੰਗਤਾਂ ਨੇ ਉਹ ਨਤਮਸਤਕ ਹੋ ਰਹੀਆਂ ਨੇ। ਰੰਗ ਬਿਰੰਗੀ ਲਾਈਟਸ ਤੇ ਦੀਵਿਆਂ ਦੇ ਨਾਲ ਜੋ ਗੁਰਦੁਆਰਾ ਸਾਹਿਬ ਨੇ ਉਹ ਸਜਾਏ ਗਏ ਨੇ। ਬੇਹੱਦ ਹੀ ਖੂਬਸੂਰਤ ਦੀਪਮਾਲਾ ਕੀਤੀ ਗਈ ਹੈ। ਸੰਗਤਾਂ 'ਚ ਕਾਫੀ ਜ਼ਿਆਦਾ ਉਤਸ਼ਾਹ ਜੋ ਹੈ ਉਹ ਪਾਇਆ ਜਾ ਰਿਹਾ ਹੈ ਤੇ ਅੱਜ bandi chhor diwas ਹੈ। ਗੁਰੂ ਘਰਾਂ 'ਚ ਜੋ ਸੰਗਤਾਂ ਨੇ ਨਤਮਸਤਕ ਹੋ ਰਹੀਆਂ ਨੇ। ਰੰਗ ਬਿਰੰਗੀ ਲਾਈਟਸ ਤੇ ਦੀਵਿਆਂ ਦੇ ਨਾਲ ਜੋ ਗੁਰਦੁਆਰਾ ਸਾਹਿਬ ਨੇ ਉਹ ਸਜਾਏ ਗਏ ਨੇ। ਸੰਗਤਾਂ 'ਚ ਕਾਫੀ ਉਤਸ਼ਾਹ ਇਸ ਨੂੰ ਲੈ ਕੇ ਦੇਖਿਆ ਜਾ ਰਿਹਾ ਹੈ। ਦੱਸ ਦਈਏ ਕਿ ਛੇਵੇਂ ਗੁਰੂ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਅਤੇ ਬਵੰਜਾ ਹਿੰਦੂ ਰਾਜਿਆਂ ਨੂੰ ਗਵਾਲੀਅਰ ਦੇ ਕਿਲੇ ਤੋਂ ਰਿਹਾ ਕੀਤਾ ਗਿਆ ਸੀ, ਜਿਨ੍ਹਾਂ ਨੂੰ ਮੁਗਲ ਸਮਰਾਟ ਜਹਾਂਗੀਰ ਦੁਆਰਾ ਕੈਦ ਕੀਤਾ ਗਿਆ ਸੀ ਤੇ ਉਹਨਾਂ ਦੀ ਅੱਜ ਹੀ ਇਹ ਜੋ bandi chhor diwas ਹੈ ਇਹ ਮਨਾਇਆ ਜਾਂਦਾ ਹੈ। ਤਸਵੀਰਾਂ ਸ਼੍ਰੀ darbar sahib ਦੀ, ਬੇਹੱਦ ਹੀ ਖੂਬਸੂਰਤ ਤਰੀਕੇ ਦੇ ਨਾਲ darbar sahib ਨੂੰ ਸਜਾਇਆ ਗਿਆ ਹੈ। ਲਾਈਟਾਂ ਦੇ ਨਾਲ ਖੂਬਸੂਰਤ ਦੀਪਮਾਲਾ ਕੀਤੀ ਗਈ ਹੈ। ਸ਼ਾਮ ਦਾ ਵੇਲਾ ਹੋਏਗਾ ਜਦੋਂ ਆਤਿਸ਼ਬਾਜ਼ੀ ਵੀ ਉੱਥੇ ਕੀਤੀ ਜਾਏਗੀ ਤੇ ਲੱਖਾਂ ਦੀ ਤਾਦਾਦ 'ਚ ਜੋ ਸੰਗਤਾਂ ਨੇ ਇੱਥੇ ਨਤਮਸਤਕ ਹੁੰਦੀਆਂ ਨੇ ਤੇ ਗੁਰੂ ਘਰਾਂ 'ਚ ਸੰਗਤਾਂ ਨਤਮਸਤਕ ਹੋ ਰਹੀਆਂ ਨੇ ਤੇ ਕੀਰਤਨ ਦਰਬਾਰ ਵੀ ਸਜਾਏ ਜਾ ਰਹੇ ਨੇ। ਰੰਗ ਬਿਰੰਗੀ ਲਾਈਟਾਂ ਤੇ ਦੀਵਿਆਂ ਦੇ ਨਾਲ ਗੁਰਦੁਆਰਾ ਸਾਹਿਬ ਨੂੰ ਸਜਾਇਆ ਗਿਆ ਹੈ, ਸਜਾਵਟ ਉਹਨਾਂ ਦੀ ਕੀਤੀ ਗਈ ਹੈ। ਸੰਗਤਾਂ 'ਚ ਇਸ ਦੌਰਾਨ ਕਾਫੀ ਵੱਡੇ ਪੱਧਰ ਤੇ ਉਤਸ਼ਾਹ ਪਾਇਆ ਜਾ ਰਿਹਾ ਹੈ। ਤੇ darbar sahib ਦੀਆਂ ਇਹ ਤਸਵੀਰਾਂ, ਵੱਡੇ ਪੱਧਰ ਤੇ ਜੋ ਸੰਗਤਾਂ ਨੇ ਉਹ ਸੀਸ ਨਵਾਉਣ ਦੇ ਲਈ ਪਹੁੰਚ ਰਹੀਆਂ ਨੇ। ਇਲਾਹੀ ਜੋ ਗੁਰਬਾਣੀ ਹੈ ਉਸ ਦਾ ਵੀ ਸਰਵਣ ਕਰਨ ਲਈ ਇੱਥੇ ਜੋ ਸੰਗਤਾਂ ਨੇ ਵੱਡੇ ਪੱਧਰ ਤੇ ਪਹੁੰਚ ਰਹੀਆਂ ਨੇ।
ਤੇ ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਲਾਈਵ ਜੁੜੇ ਹੋਏ ਨੇ ਸ਼੍ਰੀ darbar sahib ਤੋਂ। ਰਾਜੀਵ, ਅੱਜ bandi chhor diwas, ਕਿਸ ਤਰੀਕਾ ਦੀਆਂ ਰੌਣਕਾਂ ਸ਼੍ਰੀ darbar sahib 'ਚ ਦੇਖਣ ਨੂੰ ਮਿਲ ਰਹੀਆਂ ਨੇ, ਕਿੰਨੇ ਕੁ ਤਾਦਾਦ ਜੋ ਸੰਗਤਾਂ ਨੇ ਇੱਥੇ ਨਤਮਸਤਕ ਹੋ ਰਹੀਆਂ ਨੇ, ਸੀਸ ਨਵਾ ਰਹੀਆਂ ਨੇ?
ਆ ਬਿਲਕੁਲ ਗੁਰਜੋਤ, ਸਰਬਜੋਤ, ਜਿਸ ਤਰੀਕੇ ਦੇ ਨਾਲ ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਇੱਕ ਕਨਫਿਊਜ਼ਨ ਬਣੀ ਹੋਈ ਸੀ ਕਿ diwali ਆਖਿਰਕਾਰ ਕਿਹੜੇ ਦਿਨ ਮਨਾਈ ਜਾਣੀ ਹੈ, ਕਿਉਂਕਿ ਜੇਕਰ ਅਸੀਂ ਸਿੱਖ ਧਰਮ ਦੇ ਰਵਾਇਤਾਂ ਦੇ ਮੁਤਾਬਕ ਗੱਲ ਕਰੀਏ ਤਾਂ diwali ਦੇ ਨਾਲ ਨਾਲ bandi chhor diwas ਦੇ ਤੌਰ ਤੇ ਇਸ ਮਹਾਨ ਦਿਹਾੜੇ ਨੂੰ ਮਨਾਇਆ ਜਾਂਦਾ। ਤਾਂ ਮੈਂ ਇਸ ਵੇਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਠੀਕ ਬਾਹਰ ਮੌਜੂਦ ਹਾਂ ਔਰ ਜਿਹੜੇ darbar sahib ਦੇ ਹੈੱਡ ਗ੍ਰੰਥੀ ਨੇ ਗਿਆਨੀ ਰਘਬੀਰ ਸਿੰਘ, ਉਹਨਾਂ ਨੇ ਨਿਊਜ਼ ਅਠਾਰਾਂ ਤੇ ਹੀ ਇਹ ਗੱਲ ਸਪਸ਼ਟ ਕੀਤੀ ਸੀ ਕਿ ਅੱਜ ਦੇ ਦਿਨ ਯਾਨੀ ਕਿ ਜਿਹੜਾ diwali ਜਾਂ bandi chhor diwas ਹੈ, ਜੋ ਕਿ ਵੱਖ-ਵੱਖ ਧਰਮਾਂ ਦੇ ਜਿਹੜੇ ਲੋਕ ਨੇ ਉਹ ਇਸ ਦਰ ਦੇ ਉੱਤੇ ਆ ਕੇ ਨਤਮਸਤਕ ਹੁੰਦੇ ਨੇ, ਤਾਂ ਉਹਨਾਂ ਦਾ ਇਹ ਕਹਿਣਾ ਸੀ ਕਿ ਅੱਜ ਹੀ ਇਹ ਜਿਹੜਾ ਦਿਹਾੜਾ ਮਨਾਇਆ ਜਾਣਾ। ਇੱਕ ਵਾਰ ਮੈਂ ਤਸਵੀਰਾਂ ਵੀ ਦਿਖਾ ਦਿਆਂ, ਕਿਉਂਕਿ ਅੱਜ ਵੱਡੀ ਤਾਦਾਦ ਦੇ ਵਿੱਚ ਪੂਰੇ ਦੇਸ਼ ਤੋਂ ਇਲਾਵਾ ਦੁਨੀਆ ਭਰ ਤੋਂ ਸੰਗਤ ਜਿਹੜੀ ਹੈ ਨਤਮਸਤਕ ਹੋਣ ਦੇ ਲਈ ਪਹੁੰਚਦੀ ਹੈ। ਔਰ ਇੱਥੇ ਤੁਸੀਂ ਦੇਖ ਸਕਦੇ ਕਿ ਇਸ ਵੇਲੇ ਸਵੇਰੇ ਸੱਤ ਵਜੇ ਦਾ ਸਮਾਂ ਹੈ ਔਰ ਵੱਡੀ ਗਿਣਤੀ ਦੇ ਵਿੱਚ ਸੰਗਤ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ। ਔਰ ਗੁਰੂ ਦੇ ਪਿਆਰੇ ਸਿੰਘ ਜਿਹੜੇ ਕਿ ਹਰ ਵਾਰ ਇੱਥੇ ਹਾਜ਼ਰੀ ਲਗਵਾਉਣ ਦੇ ਲਈ ਪਹੁੰਚਦੇ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਦੇਸ਼ ਵਿਦੇਸ਼ ਤੋਂ ਜਿਹੜੀ ਸੰਗਤ ਹੈ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਇਸ ਵੇਲੇ ਨਤਮਸਤਕ ਹੋ ਰਹੀ ਹੈ। ਇਸ਼ਨਾਨ ਲੋਕ ਪਵਿੱਤਰ ਸਰੋਵਰ ਦੇ ਵਿੱਚ ਕਰ ਰਹੇ ਨੇ ਔਰ ਸ਼ਾਮ ਨੂੰ ਪਰਿਕਰਮਾ ਜਿਹੜੀ ਹੈ ਪੂਰੀ ਉੱਥੇ ਦੀਪਮਾਲਾ ਹੋਏਗੀ, ਰਾਤ ਨੂੰ ਆਤਿਸ਼ਬਾਜ਼ੀ ਵੀ ਹੋਏਗੀ। ਤਾਂ ਗੱਲਬਾਤ ਵੀ ਕਰ ਲੈਂਦੇ ਹਾਂ ਜੀ, ਕੀ ਅੱਜ ਦੇ ਦਿਹਾੜੇ ਤੇ ਕਹਿਣਾ ਚਾਹੁੰਦੇ ਹੋ? bandi chhor diwas ਦਾ ਸਿੱਖ ਇਤਿਹਾਸ ਦੇ ਵਿੱਚ ਇੱਕ ਬਹੁਤ ਅਸੀਂ ਕਹਿ ਸਕਦੇ ਕਿ ਵੱਡੀ ਇਹ ਦਿਹਾੜਾ, ਤਾਂ ਇਹ ਗੁਰੂ ਦੇ ਸਿੰਘ ਨੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਮੈਂ ਫਤਿਹ ਬੁਲਾਉਂਦਾ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਵਡ ਜੋਧਾ ਬਹੁ ਪਰਉਪਕਾਰੀ। ਪੁੱਛਣ ਸਿੱਖ ਅਰਦਾਸ ਕਰ ਛੇ ਮਹਿਲਾਂ ਤੱਕ ਦਰਸ ਨਿਹਾਰੀ। ਅਗਮਿਆ ਗੋਚਰ ਸਤਿਗੁਰ ਬੋਲੇ ਮੁਖ ਤੇ ਸੁਣੋ ਸੰਸਾਰੀ। ਕਲਯੁਗ ਪੀੜੀ ਸੋਢੀਆਂ ਨਿਚਲ ਨੀਮ ਉਸਾਰ ਖਲਾਰੀ। ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਐਸੇ ਮਹਾਨ ਸਤਿਗੁਰੂ ਬੰਦੀ ਛੋੜ ਦਾਤਾ ਸਤਿਗੁਰੂ ਸ਼੍ਰੀ ਅਕਾਲ ਤਖਤ ਸਾਹਿਬ ਦੇ ਰਚਨਹਾਰ ਸਤਿਗੁਰੂ, ਮੀਰੀ ਪੀਰ ਦੇ ਸ਼ਹਿਨਸ਼ਾਹ ਮਾਲਕ ਸਤਿਗੁਰੂ, ਤਖਤਾਂ ਤਾਜਾਂ ਦੇ ਮਾਲਕ ਸਤਿਗੁਰੂ, ਬਾਜਾਂ ਸਾਜ਼ਾਂ ਦੇ ਮਾਲਕ ਸਤਿਗੁਰੂ, ਗੁਰੂ ਨਾਨਕ ਦੀ ਛੇਵੀਂ ਜੋਤ ਸੱਚੇ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ, ਜਿਨ੍ਹਾਂ ਦਾ ਸੱਚੇ ਪਾਤਸ਼ਾਹ ਨੇ ਆਪ ਹੀ ਅਕਾਲ ਤਖਤ ਸਾਹਿਬ ਦੀ ਰਚਨਾ ਕੀਤੀ, ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ।
ਜੇਕਰ ਮੈਂ ਕਹਾਂ ਕਿ ਅੱਜ ਦੇ ਇਸ ਵੱਡੇ ਮਹਾਨ ਦਿਹਾੜੇ ਤੇ ਹਾਜ਼ਰੀ ਲਗਵਾਉਣੀ ਹੋਵੇ ਤਾਂ ਕੀ ਅੱਜ ਦੇ ਇਸ ਦਿਹਾੜੇ ਤੇ ਕਹਿਣਾ ਚਾਹੁੰਦੇ?
ਬਿਲਕੁਲ ਜੀ, ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੇ ਉਡੀਨਾ, ਸਤਿਗੁਰ ਪਾਰਸ ਪਸੀਐ, ਕੰਚਨ ਕਰੇ ਮਰੂਨ ਮਲੀਨਾ, ਕੰਚਨ ਕਰੇ ਮਰੂਨ ਮਲੀਨਾ। ਐਸੇ ਮਾਂ ਵਾਕਾਂ ਅਨੁਸਾਰ ਸਤਿਗੁਰ ਜੀ ਦੀ ਅਥਾਹ ਗਾਤ ਬਾਣੀ ਹੈ ਸਤਿਗੁਰ ਦੀ। ਦੀਵਾਲੀ ਦੀ ਰਾਤ ਦੀਵੇ ਬਾਲੀਆਂ, ਤਾਰੇ ਜਾਤ ਸਨਾਤ ਅੰਮਰ ਭਾਲੀਆਂ। ਕਹਿ ਦਿੰਦੇ ਆ ਕਿ ਦਾਲ ਰੋਟੀ ਘਰ ਦੀ, diwali ਅੰਮ੍ਰਿਤਸਰ ਦੀ। ਤੇ diwali ਜਿਹੜਾ ਸਾਡਾ ਦੀਪਕ ਜਿਹੜਾ ਅੰਦਰ ਦਾ ਵੀ ਜਗੇ, ਨਾਮ ਜੋ ਜਿਹੜਾ ਜੋਤ ਜਗੇ, ਨਾਮ ਰੂਪੀ ਜਿਹੜਾ ਸਾਡਾ ਅੰਦਰ ਦਾ ਵੀ ਜੀਵਾ ਜਗੇ। ਸੋ ਆਓ ਉਹਨਾਂ ਦੇ ਬਾਬਤ ਸੱਚੇ ਪਾਤਸ਼ਾਹ ਦੀ ਉਹਨਾਂ ਦੇ ਇਤਿਹਾਸ ਵਿੱਚ ਉਹ ਰਚਨਾ ਕਹਿਣ ਜਾ ਰਹੇ ਹਾਂ। ਮੈਨੂੰ ਆਸ ਹੈ ਕਿ ਆਪ ਜੀ ਨੂੰ ਚੜ੍ਹਦੀ ਕਲਾ ਵਾਲੀ ਕਵਿਤਾ ਲੱਗੇਗੀ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਪਾਰੀ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਪਾਰੀ। ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋ ਬਿੰਦ ਸਵਾਰੀ। ਚੱਲੀ ਪੀੜੀ ਸੋਡੀਆਂ, ਚੱਲੀ ਪੀੜੀ ਸੋਡੀਆਂ, ਰੂਪ ਦਿਖਾਵਣ ਵਾਰੋ ਵਾਰੀ। ਦਲ ਪੰਜਣ ਗੁਰ ਸੂਰਮਾ, ਦਲ ਪੰਜਣ ਗੁਰ ਸੂਰਮਾ, ਵੱਡ ਜੋਧਾ ਬੋ ਪਰ ਉਪਕਾਰੀ, ਵੱਡ ਜੋਧਾ ਬਹੁ ਪਰ ਉਪਕਾਰੀ ਹੋ।
ਤੁਧ ਆਗੇ ਅਰਦਾਸ ਹਮਾਰੀ, ਜਿਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ।
ਸੰਮਤ ਸੋਲਾਂ ਸੌ ਬਵੰਜਾ ਹਾੜ ਮਹੀਨੇ ਸੀ, ਮੀਂਹ ਮੇਰਾਂ ਦੇ ਵਸੇ ਤਪਦੇ ਠਰ ਗਏ ਸੀਨੇ ਸੀ, ਮੀਂਹ ਮੇਰਾਂ ਦੇ ਵਸੇ ਤਪਦੇ ਠਰ ਗਏ ਸੀਨੇ ਸੀ।
ਜਨਮ ਲਿਆ ਕਰ ਆ ਕੇ ਮਾਂ ਗੰਗਾ ਦਲਗੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਜੀ ਖੁਸ਼ੀਆਂ ਬਹੁਤ ਮਨਾਈਆਂ ਸ੍ਰੀ ਗੁਰੂ ਅਰਜਨ ਪਿਆਰੇ ਨੇ, ਪੁੰਨ ਦਾਨ ਬੜੇ ਕੀਤੇ ਲੰਗਰ ਲਾਤੇ ਪਾਰੇ ਨੇ, ਪੁੰਨ ਦਾਨ ਬੜੇ ਕੀਤੇ ਲੰਗਰ ਲਾਤੇ ਪਾਰੇ ਨੇ।
ਜੋ ਕਰ ਗਿਆ ਸੋ ਤਰ ਗਿਆ, ਜੋ ਕਰ ਗਿਆ ਸੋ ਤਰ ਗਿਆ, ਦਰਸ਼ਨ ਗੈਰ ਗੰਭੀਰੀ ਦੇ। ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਜੀ ਪ੍ਰਿਥਵੀ ਕਹਿਰ ਕਮਾਇਆ, ਪ੍ਰਿਥਵੀ ਕਹਿਰ ਕਮਾਇਆ, ਸਦਕੇ ਦਈ ਸਪੇਰੇ ਨੂੰ, ਦਹੀਂ ਵਿੱਚ ਜ਼ਹਿਰ ਮਿਲਾ ਕੇ ਦੇਤਾ ਸਤਿਗੁਰ ਮੇਰੇ ਨੂੰ, ਦਹੀਂ ਵਿੱਚ ਜ਼ਹਿਰ ਮਿਲਾ ਕੇ ਦੇਤਾ ਸਤਿਗੁਰ ਮੇਰੇ ਨੂੰ।
ਪਰ ਮਿੰਟਾਂ ਵਿੱਚ ਪਾਕ ਖੋਲ ਤੇ, ਪਰ ਮਿੰਟਾਂ ਵਿੱਚ ਪਾਕ ਖੋਲ ਤੇ ਪਾਪੀ ਅਖੀਰੀ ਦੇ। ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਹਾਂ ਜੀਓ। ਓ ਜਹਾਂਗੀਰ ਦੀ ਨੀਤੀ ਨੇ ਫਿਰ ਭੜਥੂ ਪਾ ਦਿੱਤਾ, ਵਿਦੋਸ਼ੇ ਸ੍ਰੀ ਗੁਰੂ ਅਰਜਨ ਨੂੰ ਸ਼ਹੀਦ ਕਰਾ ਦਿੱਤਾ, ਵਿਦੋਸ਼ੇ ਸ੍ਰੀ ਗੁਰੂ ਅਰਜਨ ਨੂੰ ਸ਼ਹੀਦ ਕਰਾ ਦਿੱਤਾ।
ਸਭ ਅਨੁਮਾਨ ਲਗਾਤੇ, ਸਭ ਅਨੁਮਾਨ ਲਗਾਤੇ ਜ਼ਾਲਮ ਦੀ ਅਖਟੀਰੀ ਦੇ। ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਓ ਫਿਰ ਦੋ ਤਲਵਾਰਾਂ ਪੈ ਲੀਆਂ ਮੀਰੀ ਤੇ ਪੀਰੀ ਦੀ ਹੋ,
ਵਾਹ ਜੀ ਵਾਹ।
ਫਿਰ ਦੋ ਤਲਵਾਰਾਂ ਪੈ ਲੀਆਂ ਮੀਰੀ ਤੇ ਪੀਰੀ ਦੀ, ਬਾਦਸ਼ਾਹ ਤੋਂ ਉੱਚੀ ਕਰਤੀ ਸ਼ਾਨ ਫਕੀਰੀ ਦੀ, ਬਾਦਸ਼ਾਹ ਤੋਂ ਉੱਚੀ ਕਰਤੀ ਸ਼ਾਨ ਫਕੀਰੀ ਦੀ।
ਸਿਰ ਸ਼ਾਹੀ ਦਸਤਾਰ ਸਜਾ ਵਾਲੀ, ਸਿਰ ਸ਼ਾਹੀ ਦਸਤਾਰ ਸਜਾ ਵਾਲੀ ਠਾਠੀ ਮੀਰੀ ਦੇ। ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਜੀ ਬਾਦਸ਼ਾਹਾਂ ਦੇ ਵਾਂਗਰ ਕਲਗੀ ਲਾ ਕੇ ਬਹਿੰਦੇ ਸੀ, ਸ਼ਸਤਰ ਧਾਰੀ ਉਹਦੇ ਹਰਦਮ ਹਮੇਸ਼ਾ ਰਹਿੰਦੇ ਸੀ, ਸ਼ਸਤਰ ਧਾਰੀ ਉਹਦੇ ਹਰ ਦਲ ਵਿੱਚ ਹਮੇਸ਼ਾ ਰਹਿੰਦੇ ਸੀ।
ਹਾਥੀ ਕੋੜੇ ਬਾਜ ਨਗਾਰੇ, ਹਾਥੀ ਕੋੜੇ ਬਾਜ ਨਗਾਰੇ ਚੋਜੀ ਅਮੀਰੀ ਦੇ।
ਬਾਜ ਨਗਾਰੇ ਅਤੀ ਕੋੜੇ ਬਾਜ ਨਗਾਰੇ ਚੋਜ ਅਮੀਰੀ ਦੇ।
ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਜਦੋਂ ਚੜ੍ਹਤ ਗੁਰਾਂ ਦੀ, ਜਦੋਂ ਚੜ੍ਹਤ ਗੁਰਾਂ ਦੀ, ਜਦੋਂ ਚੜ੍ਹਤ ਗੁਰਾਂ ਦੀ ਵੇਖੀ ਬਾਦਸ਼ਾਹ ਵੀ ਡਰਿਆ ਸੀ, ਜਦੋਂ ਚੜ੍ਹਤ ਗੁਰਾਂ ਦੀ ਵੇਖੀ ਬਾਦਸ਼ਾਹ ਵੀ ਡਰਿਆ ਸੀ, ਭੇਜ ਗਵਾਲੀਅਰ ਕਿੱਲੇ ਗੁਰਾਂ ਨੂੰ ਬੰਦੀ ਕਰਿਆ ਸੀ, ਭੇਜ ਗਵਾਲੀਅਰ ਕਿੱਲੇ ਗੁਰਾਂ ਨੂੰ ਬੰਦੀ ਕਰਿਆ ਸੀ।
ਵਾਹ ਜੀ ਵਾਹ। ਜੁਗ ਪਲਟਾਉ ਬੀਜ ਬੀਜ ਦੇ, ਜੁਗ ਪਲਟਾਉ ਬੀਜ ਬੀਜ ਦੇ ਅਣਖ ਪਨੀਰੀ।
ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਹਰ ਮੰਦਰ ਦੇ ਲਾਗੇ ਤਖਤ ਅਕਾਲ ਬਣਾ ਦਿੱਤਾ, ਫਿਰ ਧਰਮ ਸਿਆਸਤ ਇਕੱਠੇ ਸਤਿਗੁਰ ਆਖ ਸੁਣਾ ਦਿੱਤਾ, ਫਿਰ ਧਰਮ ਸਿਆਸਤ ਇਕੱਠੇ ਸਤਿਗੁਰ ਆਖ ਸੁਣਾ ਦਿੱਤਾ।
ਆਖਰ ਰਾਜਾ ਚੁੱਕਿਆ, ਆਖਰ ਰਾਜਾ ਚੁੱਕਿਆ ਚਰਨੀ ਸਨੇ ਵਜ਼ੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਜੀ ਜਹਾਂਗੀਰ ਜਾ ਮਰਿਆ ਗੱਦੀ ਸ਼ਾਹਜਹਾਨ ਬਹਿ ਗਿਆ, ਉਹ ਤਾਕਤ ਲੈ ਸਾਰੀ ਜਿੱਤਣ ਸਤਿਗੁਰ ਨੂੰ ਬਹਿ ਗਿਆ, ਉਹ ਤਾਕਤ ਲੈ ਸਾਰੀ ਜਿੱਤਣ ਸਤਿਗੁਰ ਨੂੰ ਬਹਿ ਗਿਆ।
ਜੁਗ ਪਲਟਾਓ ਬੀਜ ਬੀਜ ਦੇ, ਜੁਗ ਪਲਟਾਓ ਬੀਜ ਬੀਜ ਦੇ, ਅਣਖ ਪਨੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਜਿਹੜਾ ਵੀ ਜਰਨੈਲ ਗੁਰਾਂ ਤੇ ਚੜ ਕੇ ਆਉਂਦਾ ਰਿਹਾ, ਜਿਹੜਾ ਵੀ ਜਿਹੜਾ ਵੀ ਜਰਨੈਲ ਗੁਰਾਂ ਤੇ ਚੜ ਕੇ ਆਉਂਦਾ ਰਿਹਾ, ਨਿਰੰਜਣ ਸਿੰਘ ਸੱਚ ਲਿਖਦਾ ਆਖਰ ਨੂੰ ਪਛਤਾਉਂਦਾ ਰਿਹਾ। ਅੰਮ੍ਰਿਤਸਰੀਏ ਬੋਲ ਬੋਲ ਤੇ ਬੋਲ ਅਖੀਰੀ ਦੇ, ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ। ਗੱਜ ਗੱਜ ਲੱਗ ਜਾਵੇ, ਨਿਹਾਲ ਹੋ ਜਾਵੇ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਥੇ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੜੇ ਵਧੀਆ ਚੜ੍ਹਦੀ ਕਲਾ ਵਾਲੇ ਪ੍ਰਬੰਧ ਨੇ। ਸੱਚਖੰਡ ਸ੍ਰੀ ਹਰਿਮੰਦਰ ਦੇ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਅੰਮ੍ਰਿਤ ਵੇਲੇ ਤੋਂ ਸੰਗਤਾਂ ਆ ਰਹੀਆਂ ਨੇ, ਪੁੱਜ ਰਹੀਆਂ ਨੇ ਤੇ ਮੰਗਦੀਆਂ ਨੇ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਿਲਕੁਲ ਅੱਜ bandi chhor diwas ਦੇ ਮੌਕੇ ਤੇ ਇਹਨਾਂ ਨੇ ਆਪਣੇ ਤਰੀਕੇ ਦੇ ਨਾਲ ਜਿਹੜੀ ਹਾਜ਼ਰੀ ਹੈ ਉਹ ਗੁਰੂ ਘਰ ਦੇ ਵਿੱਚ ਲਵਾਈ ਹੈ। ਪਰ ਸੰਗਤ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਤਾਦਾਦ ਦੇ ਵਿੱਚ ਦੇਸ਼ ਵਿਦੇਸ਼ ਤੋਂ ਅੱਜ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ ਔਰ ਸ਼ਾਮ ਨੂੰ ਪੂਰੀ ਜਿਹੜੀ ਪਰਿਕਰਮਾ ਹੈ ਉਸ ਦੇ ਵਿੱਚ ਦੀਪਮਾਲਾ ਵੀ ਕੀਤੀ ਜਾਣੀ ਹੈ ਔਰ ਬਾਅਦ ਦੇ ਵਿੱਚ ਰਾਤ ਨੂੰ ਆਤਿਸ਼ਬਾਜ਼ੀ ਦਾ ਜਿਹੜਾ ਅਲੌਕਿਕ ਨਜ਼ਾਰਾ ਹੈ ਉਹ ਵੀ ਸੰਗਤ ਜੋ ਹੈ ਉਹ ਇੱਥੇ ਮਾਣਦੀ ਹੋਈ ਨਜ਼ਰ ਆਏਗੀ। ਤਾਂ ਜਿਹੜੀ ਅਪੀਲ darbar sahib ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਵੱਲੋਂ ਕੀਤੀ ਗਈ ਹੈ ਕਿ ਜਿਸ ਤਰ੍ਹਾਂ ਲੋਕ ਲੱਖਾਂ ਰੁਪਈਏ ਜਿਹੜੇ ਨੇ ਉਹ ਪਟਾਕਿਆਂ ਤੇ ਜਾਂ ਹੋਰ ਚੀਜ਼ਾਂ ਤੇ ਖਰਚ ਕਰਦੇ ਨੇ, ਜਿਸ ਦੇ ਨਾਲ ਵਾਤਾਵਰਨ ਜਿਹੜਾ ਉਹ ਦੂਸ਼ਿਤ ਹੁੰਦਾ ਹੈ, ਤਾਂ ਜਿਹੜੇ ਪੌਦੇ ਨੇ ਉਹ ਵੱਧ ਤੋਂ ਵੱਧ ਲਗਾਉਣ ਦੀ ਜ਼ਰੂਰਤ ਹੈ।
ਜੀ ਰਾਜੀਵ, ਹੂੰ
ਤਾਂ ਰੌਣਕ ਇਸ ਵੇਲੇ ਗੁਰੂ ਘਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਹੈ ਉਹ ਗੁਰੂ ਘਰ ਦੇ ਵਿੱਚ ਹਾਜ਼ਰੀ ਲਗਵਾ ਕੇ ਅੱਜ ਦੇ ਇਸ ਪਵਿੱਤਰ ਮਹਾਨ ਦਿਹਾੜੇ ਤੇ।
ਹੂੰ ਜੀ ਰਾਜੀਵ, ਤੇ ਪਾਵਨ ਪਵਿੱਤਰ ਮੁਕੱਦਸ ਧਰਤੀ, ਵੱਡੇ ਪੱਧਰ ਤੇ ਸੰਗਤਾਂ ਇੱਥੇ ਸੀਸ ਨਵਾ ਰਹੀਆਂ ਨੇ।
ਤੁਸੀਂ ਸਾਨੂੰ ਤਸਵੀਰਾਂ ਲਗਾਤਾਰ ਦਿਖਾਉਂਦੇ ਰਹੋ ਰਾਜੀਵ। ਮੈਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ, ਗੁਰਦੁਆਰਾ ਦੂਖ ਨਿਵਾਰਨ ਸਾਹਿਬ ਤੋਂ ਜੁੜੇ ਹੋਏ ਨੇ ludhiana ਤੋਂ ਮੇਰੇ ਸਹਿਯੋਗੀ ਰਜਿੰਦਰ ਕੁਮਾਰ। ਰਜਿੰਦਰ, ਗੁਰਦੁਆਰਾ ਸ਼੍ਰੀ ਦੂਖ ਨਿਵਾਰਨ ਸਾਹਿਬ ਚ bandi chhor diwas ਦੀਆਂ ਕੀ ਕੁਝ ਰੌਣਕਾਂ, ਕਿੰਨੇ ਪੱਧਰ ਤੇ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ, ਸੀਸ ਨਵਾ ਰਹੀਆਂ ਨੇ?
ਬਿਲਕੁਲ ਸਰਬਜੋਤ, ਦੱਸ ਦਈਏ ਕਿ ਅੱਜ bandi chhor diwas ਹੈ, ਤਾਂ ਅੰਮ੍ਰਿਤ ਵੇਲੇ ਤੋਂ ਹੀ ਜਿਹੜੀਆਂ ਗੁਰੂ ਘਰ ਸੰਗਤਾਂ ਉਹ ਜ਼ਰੂਰ ਪਹੁੰਚਣੀਆਂ ਸ਼ੁਰੂ ਹੋਈਆਂ ਨੇ। ਤਾਂ ਅਸੀਂ ludhiana ਦੇ ਦੁਖਨਿਵਾਰਨ ਗੁਰਦੁਆਰਾ ਸਾਹਿਬ ਦੇ ਬਾਹਰ ਜਿਹੜਾ ਮੌਜੂਦ ਹੈਗੇ ਹਾਂ ਔਰ ਤਸਵੀਰਾਂ ਦਿਖਾਵਾਂਗੇ ਕਿ ਇੱਥੇ ਜਿਹੜੀਆਂ ਸੰਗਤਾਂ ਨੇ ਉਹ ਜ਼ਰੂਰ ਪਹੁੰਚੀਆਂ ਹੋਈਆਂ ਨੇ, ਹਾਜ਼ਰੀ ਉਹਨਾਂ ਦੇ ਵੱਲੋਂ ਜ਼ਰੂਰ ਜਿਹੜੀ ਹੈ ਲਵਾਈ ਜਾ ਰਹੀ ਹੈ। ਤਾਂ ਇਹ ਕਿਹਾ ਜਾ ਸਕਦਾ ਕਿ ਬੇਸ਼ੱਕ ਜਿਹੜੀਆਂ ਸੰਗਤਾਂ ਨੇ ਉਹ ਪਹੁੰਚੀਆਂ ਨੇ, ਉਹਨਾਂ ਦੇ ਵੱਲੋਂ ਅੱਜ ਜਿਹੜੀ ਆ ਗੁਰੂ ਘਰ ਜਿਹੜੀ ਹਾਜ਼ਰੀ ਲਵਾਉਣ ਤੋਂ ਬਾਅਦ ਸ਼ਾਮ ਨੂੰ ਜਿਹੜੀ ਦੀਪਮਾਲਾ ਕੀਤੀ ਜਾਵੇਗੀ ਔਰ ਉਸ ਤੋਂ ਬਾਅਦ ਸ਼ਾਮ ਨੂੰ ਆਤਿਸ਼ਬਾਜ਼ੀ ਜਿਹੜੀ ਆ ਉਹ ਜ਼ਰੂਰ ਕੀਤੀ ਜਾਵੇਗੀ। ਤਾਂ ਇੱਥੇ ਜਿਹੜੇ ਪ੍ਰਬੰਧਕ ਹੈਗੇ ਨੇ ਉਹਨਾਂ ਨਾਲ ਵੀ ਜਿਹੜੀ ਆ ਗੱਲਬਾਤ ਕਰਾਂਗੇ ਕਿ ਅੱਜ ਜਿਹੜਾ bandi chhor diwas ਹੈ ਤਾਂ ਉਸ ਦੇ ਉੱਤੇ ਅੱਜ ਗੁਰੂ ਘਰ ਵੀ ਨਤਮਸਤਕ ਹੋਣ ਦੇ ਲਈ ਜ਼ਰੂਰ ਪਹੁੰਚੇ ਹੋਏ ਨੇ। ਸਰ, ਅੱਜ ਗੁਰੂ ਘਰ ਪਹੁੰਚੇ ਹੋ, ਖਾਸ ਕਰ ਅੱਜ bandi chhor diwas ਵੀ ਹੈ, diwali ਦਾ ਵੀ ਪਵਿੱਤਰ ਤਿਉਹਾਰ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਹੀ ਸੰਗਤ ਨੂੰ bandi chhor diwas ਤੇ diwali ਦੀਆਂ ਬਹੁਤ ਵਧਾਈਆਂ ਜੀ। ਅੱਜ ਮਹਾਰਾਜ ਦੀ ਕਿਰਪਾ ਸਦਕਾ ਦਿਨ diwali ਦਾ ਦਿਨ, bandi chhor diwas ਦਾ ਦਿਨ ਹੈਗਾ ਤੇ ਸੰਗਤਾਂ ਹੁੰਮ ਹੁਮਾ ਕੇ ਇੱਥੇ ਪਹੁੰਚ ਰਹੀਆਂ ਨੇ, ਦਰਸ਼ਨ ਦਿਦਾਰੇ ਕਰ ਰਹੀਆਂ, ਗੁਰੂ ਗੁਰੂ ਮਹਾਰਾਜ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਤੁਹਾਨੂੰ ਸਭ ਨੂੰ ਬਹੁਤ ਬਹੁਤ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿ ਖਾਲਸਾ, ਵਾਹਿ ਫਤਿਹ। ਅੱਜ ਹਰਗੋਬਿੰਦ ਸਾਹਿਬ ਮਹਾਰਾਜ ਜੀ bandi chhor diwas ਹੈ ਜੀ ਉਹਨਾਂ ਦਾ। ਗਵਾਲੀਅਰ ਤੋਂ ਕਿਲ੍ਹਾ ਤੋਂ ਰਿਹਾਅ ਹੋ ਕੇ ਅੱਜ ਆਏ ਸਨ, ਅੱਜ ਦੇ ਦਿਨ ਆਏ ਸਨ। ਅੱਜ ਬੜੇ ਧੂਮਧਾਮ ਨਾਲ ਗੁਰੂ ਦੁੱਖ ਨਿਵਾਰਨ ਸਾਹਿਬ ਜੀ ਪਹੁੰਚੇ ਆ ਸਾਰੇ ਜੀ। ਸੰਗਤਾਂ ਸਾਰੀ ਧੂਮਧਾਮ ਨਾਲ ਮਨਾ ਰਹੀਆਂ ਦੀਵਾਲੀਆਂ ਜੀ, ਇਹਨਾਂ ਲੱਖ ਲੱਖ ਵਧਾਈਆਂ ਹੋਣ ਜੀ, ਸਾਰੇ ਲੋਕ ਵਧਾਈਆਂ ਹੋਣ ਜੀ। ਵਾਹਿ ਖਾਲਸਾ, ਵਾਹਿ ਫਤਿਹ, ਵਾਹਿ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਤਾਂ ਬਿਲਕੁਲ ਇਹ ਸਨ ਇੱਥੇ ਦੇ ਪ੍ਰਬੰਧਕ।
ਜੀ ਰਜਿੰਦਰ, ਤੇ bandi chhor diwas ਦੀਆਂ ਰੌਣਕਾਂ ਨੇ, ਦੇਸ਼ ਭਰ 'ਚ ਅੱਜ bandi chhor diwas ਮਨਾਇਆ ਜਾ ਰਿਹਾ ਹੈ। ਗੁਰੂ ਘਰਾਂ 'ਚ ਜੋ ਸੰਗਤਾਂ ਨੇ ਉਹ ਨਤਮਸਤਕ ਹੋ ਰਹੀਆਂ ਨੇ।
ਔਰ ਸਾਰੀ ਦੁਨੀਆ ਇੱਥੋਂ ਦੇ ਦਰਸ਼ਨ ਦਿਦਾਰਿਆਂ ਵਾਸਤੇ ਤਰਸਦੀ ਹੈ ਕਿ ਸਾਨੂੰ ਇੱਥੋਂ ਦੇ ਦਰਸ਼ਨ ਦਿਦਾਰੇ ਹੋਣ। ਕਰਮਾਂ ਭਾਗਾਂ ਵਾਲੇ ਆ, ਅੰਮ੍ਰਿਤ ਵੇਲੇ ਆਏ ਆ, ਇਸ਼ਨਾਨ ਕੀਤਾ ਆ, ਗੁਰੂ ਦਾ ਕੀਰਤਨ ਸਰਵਣ ਕੀਤਾ ਆ ਔਰ ਵੱਡੀਆਂ ਖੁਸ਼ੀਆਂ ਲੈ ਕੇ ਪਰਿਵਾਰ ਵਿੱਚ ਚੱਲੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਦਾ ਨਾਮ ਭਾਈ ਸੁਖਮੀਤ ਸਿੰਘ, ਕਵੀਸ਼ਰੀ ਜਥਾ ਅੰਮ੍ਰਿਤਸਰ ਸਾਹਿਬ ਜੀ। ਦਾਸ ਇਸ ਸਥਾਨ ਤੇ ਜੋ ਸੱਚੇ ਪਾਤਸ਼ਾਹ ਦੀ ਆਣ ਕੇ ਸੇਵਾ ਨਿਭਾਉਂਦਾ ਤੇ ਅੰਮ੍ਰਿਤਸਰ ਦਾ ਵਸਨੀਕ ਹੈ ਜੀ।
ਸਰ, ਅੱਜ ਕਿਸ ਤਰ੍ਹਾਂ ਦਾ diwali ਦਾ ਤਿਉਹਾਰ, bandi chhor diwas ਮਨਾਇਆ ਜਾ ਰਿਹਾ ਹਰਿਮੰਦਰ ਸਾਹਿਬ, ਕਿਸ ਤਰ੍ਹਾਂ ਦੀਆਂ ਰੌਣਕਾਂ ਨੇ?
ਜੀ ਬਿਲਕੁਲ ਜੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤ ਵੇਲੇ ਤੋਂ ਹੀ ਨਤਮਸਤਕ ਹੋਣ ਵਾਸਤੇ ਸੰਗਤਾਂ ਦੂਰ ਦੁਰਾਡੇ ਤੋਂ ਪਹੁੰਚੀਆਂ ਨੇ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵਡ ਜੋਧਾ ਬਹੁ ਪਰਉਪਕਾਰੀ, ਪੁੱਛਣ ਸਿੱਖ ਅਰਦਾਸ ਕਰ ਛੇ ਮਹਿਲਾ ਤੱਕ ਦਰਸ਼ਨ ਹਾਰੀ, ਅਗਮਿਆ ਗੋਚਰ ਸਤਿਗੁਰ ਬੋਲੇ ਮੁਖ ਤੇ ਸੁਣੋ ਸੰਸਾਰੀ, ਕਲਯੁਗ ਪੀੜੀ ਸੋਢੀਆਂ ਨਿਚਲ ਨੀਂਵ ਸਾਰ ਖਿਲਾਰੀ, ਜੁਗ ਜੁਗ ਸਤਿਗੁਰ ਧਰਿ ਅਵਤਾਰੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਰਚਨਹਾਰ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਬੰਦੀ ਛੋੜ ਦੀ ਜਿੱਥੇ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਧਾਈਆਂ ਦਿੰਦੇ ਹਾਂ। ਉੱਥੇ ਸੰਸਾਰ ਪੱਧਰ ਦੇ ਵਿੱਚ ਸੋ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬੰਦੀ ਛੋੜ ਦੀਆਂ ਜੋ ਸੱਚੇ ਪਾਤਸ਼ਾਹ ਦੀਆਂ ਝਲਕਾਂ ਦੇਖਣ ਨੂੰ ਮਿਲ ਰਹੀਆਂ ਨੇ ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਬੰਦੀ ਛੋੜ ਦਿਵਸ ਮਨਾਇਆ ਜਾ ਰਿਹਾ ਹੈ ਤੇ ਨਾਲ ਹੀ ਉੱਥੇ ਰਾਤ ਨੂੰ ਦੀਪਮਾਲਾ ਹੋਏਗੀ, ਆਤਿਸ਼ਬਾਜ਼ੀ ਦੇ ਅਲੌਕਿਕ ਦ੍ਰਿਸ਼ ਦੇਖਣ ਨੂੰ ਮਿਲਣਗੇ। ਸੋ ਸਤਿਗੁਰ ਬੰਦੀ ਛੋੜ ਹੈ ਜੀਵਨ ਮੁਕਤ ਕਰੈ ਉਡੀਨਾ, ਸਤਿਗੁਰ ਪਾਰਸ ਪਰਸੀਐ ਕੰਚਨ ਕਰੇ ਮੂਰੂ ਮਨੋਰ ਮਲੀਨਾ। ਮਹਾਂਵਾਕਾਂ ਨੂੰ ਸਤਿਗੁਰੂ ਜੀ ਦੀ ਕਿਰਪਾ ਨਾਲ ਦੀਵਾਲੀ ਦੀ ਰਾਤ ਦੀਵੇ ਬਾਲੀਨ ਤਾਰੇ ਜਾਤ ਸਨਾਤ ਅੰਬਰ ਭਾਲੀਆਂ। ਮਹਾਂਵਾਕਾਂ ਅਨੁਸਾਰ ਸਤਿਗੁਰ ਦੀ ਕਿਰਪਾ ਨਾਲ ਜਿੱਥੇ ਅਸੀਂ ਆਪਣਾ ਨਾਮ ਦਾ ਦੀਵਾ, ਅੰਦਰ ਦਾ ਦੀਵਾ ਜਗਾ ਸਕੀਏ, ਜਿਹੜਾ ਵਾਤਾਵਰਨ ਦੂਸ਼ਿਤ ਹੋਣ ਤੋਂ ਬਚਾਈਏ, ਇਹ ਆਪ ਜੀ ਦੇ ਅੱਗੇ ਬੇਨਤੀ ਹੈ ਸਭ ਸੰਗਤਾਂ ਨੂੰ। ਆਪ ਜੀ ਨੂੰ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੋ ਕਿ ਸੱਚੇ ਪਾਤਸ਼ਾਹ ਜੀ ਦੇ ਬੰਦੀ ਛੋੜ ਪੁਰਬ ਦੀਆਂ ਲੱਖ ਲੱਖ ਬੇਅੰਤ ਬੇਅੰਤ ਮੁਬਾਰਕਾਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
My name.
ਤੇ ਅੱਜ bandi chhor diwas ਦੀਆਂ ਰੌਣਕਾਂ ਨੇ, ਗੁਰੂ ਘਰਾਂ 'ਚ ਜੋ ਸੰਗਤਾਂ ਨੇ ਵੱਡੇ ਪੱਧਰ ਤੇ ਨਤਮਸਤਕ ਹੋ ਰਹੀਆਂ ਨੇ, ਕਿਉਂਕਿ ਅੱਜ ਹੀ ਦੇ ਦਿਨ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਸਮੇਤ ਜੋ ਬਵੰਜਾ ਰਾਜਾ ਸੀ ਗਵਾਲੀਅਰ ਫੋਰਟ ਤੋਂ ਰਿਹਾ ਹੋ ਕੇ ਉਹ ਆਏ ਸੀ, ਜਿਸ ਦੇ ਯਾਦ ਵਿੱਚ bandi chhor diwas ਜੋ ਹੈ ਉਹ ਮਨਾਇਆ ਜਾਂਦਾ ਹੈ ਤੇ ਸ਼ਾਮ ਨੂੰ ਦੀਪਮਾਲਾ ਕੀਤੀ ਜਾਏਗੀ, ਇਸ ਨਾਲ ਹੀ ਆਤਿਸ਼ਬਾਜ਼ੀ ਵੀ ਕੀਤੀ ਜਾਏਗੀ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਅਦਾਕਾਰ ਅਸਰਾਨੀ ਦੀ, ਕਿਉਂਕਿ ਨਹੀਂ ਰਹੇ ਨੇ ਲੋਕਾਂ ਨੂੰ ਹਸਾਉਣ ਵਾਲੇ ਅਦਾਕਾਰ ਅਸਰਾਨੀ। ਅਦਾਕਾਰ ਗੋਵਰਧਨ ਅਸਰਾਨੀ ਦਾ ਦੇਹਾਂਤ ਹੋ ਗਿਆ ਹੈ। diwali ਵਾਲੇ ਦਿਨ ਦੁਨੀਆ ਨੂੰ ਉਹਨਾਂ ਨੇ ਅਲਵਿਦਾ ਆਖ ਦਿੱਤਾ ਹੈ। ਚੁਰਾਸੀ ਸਾਲ ਦੀ ਉਮਰ 'ਚ ਉਹਨਾਂ ਨੇ ਆਖਰੀ ਸਾਹ ਲਏ ਨੇ। ਲੰਮੇ ਸਮੇਂ ਤੋਂ ਬਿਮਾਰ ਸਨ ਅਦਾਕਾਰ ਅਸਰਾਨੀ। ਦੱਸ ਦਈਏ ਕਿ ਹਰੇ ਕਾਂਚ ਕੀ ਚੂੜੀਆਂ ਫਿਲਮ ਦੇ ਨਾਲ ਉਹਨਾਂ ਨੇ ਸਿਨੇਮਾ ਜਗਤ ਦੀ ਸ਼ੁਰੂਆਤ ਕੀਤੀ ਸੀ। ਦੱਸਿਆ ਜਾ ਰਿਹਾ ਹੈ ਕਿ ਅਸਰਾਨੀ ਪਿਛਲੇ ਕਾਫੀ ਦਿਨਾਂ ਤੋਂ ਬਿਮਾਰ ਚੱਲ ਰਹੇ ਸੀ, ਉਹਨਾਂ ਦਾ ਹਸਪਤਾਲ 'ਚ ਇਲਾਜ ਵੀ ਚੱਲ ਰਿਹਾ ਸੀ ਤੇ ਪਿਛਲੇ ਪੰਜ ਦਿਨਾਂ ਤੋਂ ਉਹ ਹਸਪਤਾਲ 'ਚ ਜੇਰੇ ਇਲਾਜ ਸੀ, ਭਰਤੀ ਸੀ। ਦੱਸਿਆ ਗਿਆ ਹੈ ਕਿ ਉਹ ਲੰਗਸ ਦੀ ਸਮੱਸਿਆ ਦੇ ਚਲਦੇ ਹਸਪਤਾਲ 'ਚ ਦਾਖਲ ਸੀ, ਜਿਸ ਤੋਂ ਬਾਅਦ ਉਹਨਾਂ ਦਾ ਦੇਰ ਸ਼ਾਮ ਦੇਹਾਂਤ ਹੋ ਗਿਆ। ਤਕਰੀਬਨ ਚਾਰ ਵਜੇ ਉਹਨਾਂ ਨੇ ਦੁਨੀਆ ਨੂੰ ਅਲਵਿਦਾ ਆਖ ਦਿੱਤਾ ਤੇ ਕੋਸ਼ਿਸ਼ ਉਹਨਾਂ ਦੇ ਵੱਲੋਂ ਮੂਵੀ ਕੀਤੀ ਗਈ। ਉੱਨੀ ਸੌ ਤਿਹੱਤਰ 'ਚ ਬਾਵਰਚੀ, ਉੱਨੀ ਸੌ ਬਹੱਤਰ 'ਚ ਚੁਪਕੇ ਚੁਪਕੇ, ਉੱਨੀ ਸੌ ਪਚੱਤਰ 'ਚ ਛੋਟੀ ਸੀ ਬਾਤ, ਉੱਨੀ ਸੌ ਪਚੱਤਰ 'ਚ ਸ਼ੋਲੇ, ਉੱਨੀ ਸੌ ਪਚੱਤਰ 'ਚ ਤੇ ਯਾਦਗਾਰ ਫਿਲਮਾਂ ਹੈ ਉਹਨਾਂ ਦੀਆਂ ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ ਹੈ। ਬੇਸ਼ੱਕ ਅਸਰਾਨੀ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ, ਲੇਕਿਨ ਉਹਨਾਂ ਦੇ ਜੋ ਕਿਰਦਾਰ ਨੇ ਉਹ ਸਾਡੇ ਦਿਲਾਂ 'ਚ ਹਮੇਸ਼ਾ ਜ਼ਿੰਦਾ ਰਹਿਣਗੇ। ਤੇ ਨਹੀਂ ਰਹੇ ਨੇ ਲੋਕਾਂ ਨੂੰ ਹਸਾਉਣ ਵਾਲੇ ਅਦਾਕਾਰ ਅਸਰਾਨੀ। ਤਕਰੀਬਨ ਚਾਰ ਵਜੇ ਬੀਤੇ ਸ਼ਾਮ ਹੀ ਉਹਨਾਂ ਦਾ ਦੇਹਾਂਤ ਹੋ ਗਿਆ, ਕਿਉਂਕਿ ਫੇਫੜਿਆਂ ਦੀ ਬਿਮਾਰੀ ਤੋਂ ਕਾਫੀ ਲਗਾਤਾਰ ਉਹ ਜੂਝ ਰਹੇ ਸੀ। ਹਸਪਤਾਲ 'ਚ ਪਿਛਲੇ ਪੰਜ ਦਿਨਾਂ ਤੋਂ ਉਹ ਭਰਤੀ ਸੀ, ਜੇਰੇ ਇਲਾਜ ਸੀ ਤੇ ਦੇਰ ਸ਼ਾਮ ਕੱਲ੍ਹ ਉਹਨਾਂ ਦਾ ਦੇਹਾਂਤ ਹੋ ਗਿਆ। ਇਸ ਦੁਨੀਆ ਨੂੰ ਉਹਨਾਂ ਨੇ ਅਲਵਿਦਾ ਆਖ ਦਿੱਤਾ।
ਅੱਗੇ ਵਧਾਂਗੇ, ਗੱਲ ਕਰਾਂਗੇ ਚੰਡੀਗੜ੍ਹ ਦੀ। diwali ਮੌਕੇ ਚੰਡੀਗੜ੍ਹ ਦੇ ਸ਼ਾਸਤਰੀ ਨਗਰ 'ਚ ਭਿਆਨਕ ਅੱਗ ਲੱਗ ਗਈ। ਦੱਸ ਕੇ ਸ਼ਾਸਤਰੀ ਨਗਰ 'ਚ ਜੋ ਸਥਿਤ ਨਰਸਰੀ 'ਚ ਇਹ ਅੱਗ ਲੱਗੀ ਦੱਸੀ ਜਾ ਰਹੀ ਹੈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਤੁਰੰਤ ਅੱਗ ਤੇ ਕਾਬੂ ਪਾਇਆ ਤੇ ਬੀਤੇ ਕੱਲ diwali ਵੱਡੇ ਪੱਧਰ ਤੇ ਲੋਕਾਂ ਦੇ ਵੱਲੋਂ ਮਨਾਈ ਗਈ ਹੈ। ਕਿ ਕੁਝ ਕਾਰਨ ਰਹੇ, ਹਾਲਾਂਕਿ ਇਹ ਸਪਸ਼ਟ ਨਹੀਂ ਹੈ, ਪਰ diwali ਮੌਕੇ ਚੰਡੀਗੜ੍ਹ ਦੇ ਸ਼ਾਸਤਰੀ ਨਗਰ 'ਚ ਭਿਆਨਕ ਅੱਗ ਲੱਗੀ। ਅੱਗ ਦਾ ਭਾਂਬੜ ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ। ਉੱਚੀਆਂ ਉੱਚੀਆਂ ਅੱਗ ਦੀਆਂ ਲਪਟਾਂ। ਜਿਵੇਂ ਹੀ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ, ਫਾਇਰ ਬ੍ਰਿਗੇਡ ਦੀ ਗੱਡੀਆਂ ਮੌਕੇ ਤੇ ਪਹੁੰਚੀਆਂ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਮੌਕੇ ਤੇ ਪਹੁੰਚ ਕੇ ਇਸ ਅੱਗ ਤੇ ਕਾਬੂ ਪਾਇਆ। ਸ਼ਾਸਤਰੀ ਨਗਰ 'ਚ ਸਥਿਤ ਇੱਕ ਨਰਸਰੀ ਹੈ ਜਿੱਥੇ ਕਿ ਇਹ ਅੱਗ ਜੋ ਹੈ ਇਹ ਲੱਗੀ ਦੱਸੀ ਜਾ ਰਹੀ ਹੈ, ਜਿਸ ਨੂੰ ਕਿ ਤੁਰੰਤ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਪਹੁੰਚ ਕੇ ਬੁਝਾਇਆ। ludhiana ਦੇ ਗਡਾਮ 'ਚ ਵੀ ਅੱਗ ਦਾ ਤਾਂਡਵ ਸਾਨੂੰ ਦੇਖਣ ਨੂੰ ਮਿਲਿਆ। ਗੈਸ ਏਜੰਸੀ ਦੇ ਸਾਹਮਣੇ ਗਡਾਊਨ ਨੂੰ ਅੱਗ ਲੱਗ ਗਈ। ਮੌਕੇ ਤੇ ਪਹੁੰਚ ਕੇ ਅੱਗ ਬੁਝਾਊ ਦਸਤੇ ਨੇ ਬੜੀ ਮੁਸ਼ੱਕਤ ਤੋਂ ਬਾਅਦ ਇਸ ਅੱਗ ਤੇ ਕਾਬੂ ਪਾਇਆ ਤੇ ਅੱਗ ਦਾ ਸਾਨੂੰ ਤਾਂਡਵ ludhiana 'ਚ ਵੀ ਦੇਖਣ ਨੂੰ ਮਿਲਿਆ। ਇੱਥੇ ਇੱਕ ਗਡਾਊਨ ਹੈ ਜਿੱਥੇ ਕਿ ਗੈਸ ਏਜੰਸੀ ਦੇ ਸਾਹਮਣੇ ਗਡਾਊਨ ਨੂੰ ਭਿਆਨਕ ਅੱਗ ਲੱਗ ਗਈ। ਗਨੀਮਤ ਇਹ ਰਹੀ ਕਿ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ, ਪਰ ਅੱਗ ਬੇਹੱਦ ਹੀ ਭਿਆਨਕ ਲੱਗੀ ਹੋਈ ਹੈ। ਤਸਵੀਰਾਂ ਸਭ ਕੁਝ ਬਿਆਨ ਕਰ ਰਹੀਆਂ ਨੇ। ਮੌਕੇ ਤੇ ਪਹੁੰਚ ਕੇ ਅੱਗ ਬੁਝਾਊ ਗੱਡੀਆਂ ਦੇ ਵੱਲੋਂ ਇਸ ਅੱਗ ਤੇ ਕਾਬੂ ਪਾਇਆ ਗਿਆ। ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਸੀ। ਮੁਸ਼ੱਕਤ ਤੋਂ ਬਾਅਦ ਇਸ ਅੱਗ ਤੇ ਆਖਿਰਕਾਰ ਕਾਬੂ ਪਾ ਲਿਆ ਗਿਆ। ਤੇ ਗੁਰੂਗ੍ਰਾਮ ਦੇ ਸ਼ੋਰੂਮ 'ਚ ਵੀ ਭਿਆਨਕ ਅੱਗ ਲੱਗ ਗਈ। ਦੱਸ ਕੇ ਲੱਖਾਂ ਦਾ ਸਮਾਨ ਸੜ ਕੇ ਸਵਾਹ ਹੋ ਗਿਆ ਹੈ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇੱਥੇ ਵੀ ਪਹੁੰਚੀਆਂ ਤੇ ਬੜੀ ਮੁਸ਼ੱਕਤ ਤੋਂ ਬਾਅਦ ਇੱਥੇ ਅੱਗ ਤੇ ਕਾਬੂ ਪਾਇਆ। ਗੁਰੂਗ੍ਰਾਮ ਦੇ ਸ਼ੋਰੂਮ ਦੀਆਂ ਇਹ ਤਸਵੀਰਾਂ ਨੇ। ਹਾਲਾਂਕਿ ਬੀਤੇ ਕੱਲ diwali ਦਾ ਦਿਨ ਸੀ, ਅੱਜ ਵੀ ਕਈ ਥਾਵਾਂ ਤੇ diwali ਮਨਾਈ ਜਾਏਗੀ, ਪਰ ਕਈ ਵਾਰ ਜਦੋਂ ਪਟਾਕੇ ਚਲਾਏ ਜਾਂਦੇ ਨੇ ਤੇ ਉਸਦੇ ਕੁਝ ਜੋ ਅੰਸ਼ ਨੇ ਇੱਧਰ ਉੱਧਰ ਆ ਕੇ ਡਿੱਗ ਜਾਂਦੇ ਨੇ, ਉਹ ਵੀ ਮਹਿਜ਼ ਇੱਕ ਕਾਰਨ ਹੋ ਸਕਦਾ ਹੈ ਕਿ ਕਈ ਥਾਵਾਂ ਤੇ ਉਸ ਕਰਕੇ ਵੀ ਅੱਗ ਲੱਗੀ ਹੋ ਜਾਂ ਫਿਰ ਸ਼ਾਰਟ ਸਰਕਟ ਹੁੰਦਾ ਹੈ ਜਾਂ ਹੋਰ ਕੋਈ ਵਜ੍ਹਾ ਹੁੰਦੀ ਹੈ। ਪਰ ਗੁਰੂਗ੍ਰਾਮ ਦੇ ਸ਼ੋਰੂਮ ਦੀਆਂ ਇਹ ਤਸਵੀਰਾਂ ਤੇ ਲੱਖਾਂ ਦਾ ਸਮਾਨ ਇਸ ਦੌਰਾਨ ਸੜ ਕੇ ਸੁਆਹ ਹੋ ਗਿਆ। ਇੱਥੇ ਵੀ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ, ਕਿਉਂਕਿ ਫਾਇਰ ਬ੍ਰਿਗੇਡ ਲਗਾਤਾਰ ਅਲਰਟ ਤੇ ਰਹਿੰਦਾ ਹੈ, ਕਿਉਂਕਿ diwali ਵਾਲਾ ਦਿਨ ਵੀ ਹੁੰਦਾ ਹੈ, ਜਿਸ ਕਰਕੇ ਇਹਤਿਆਤਨ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਜਾਂਦਾ ਹੈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ ਤੇ ਕਿਸ ਤਰੀਕੇ ਨਾਲ ਜੋ ਮੁਲਾਜ਼ਮ ਨੇ ਫਾਇਰ ਬ੍ਰਿਗੇਡ ਦੇ ਉਹ ਪਹੁੰਚੇ ਤੇ ਉਹਨਾਂ ਨੇ ਪਹੁੰਚ ਕੇ ਇਸ ਅੱਗ ਤੇ ਕਾਬੂ ਪਾਇਆ। ਅੰਬਾਲਾ 'ਚ ਵੀ diwali ਮੌਕੇ ਗਡਾਊਨ 'ਚ ਇੱਕ ਭਿਆਨਕ ਅੱਗ ਲੱਗੀ। ਭਿਆਨਕ ਅੱਗ ਲੱਗੀ ਦੱਸੀ ਜਾ ਰਹੀ ਹੈ। ਕੁਝ ਹੀ ਦੇਰ 'ਚ ਪੂਰੇ ਗਡਾਊਨ 'ਚ ਇਹ ਅੱਗ ਫੈਲ ਗਈ ਤੇ ਲੱਖਾਂ ਰੁਪਏ ਦਾ ਸਮਾਨ ਇਸ ਦੌਰਾਨ ਸੜ ਕੇ ਸੁਆਹ ਹੋ ਗਿਆ। ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਕੇ ਇੱਥੇ ਵੀ ਅੱਗ ਤੇ ਕਾਬੂ ਪਾਇਆ। ਹਾਦਸੇ 'ਚ ਕਿਸੇ ਜਾਨੀ ਨੁਕਸਾਨ ਤੋਂ ਹਾਲਾਂਕਿ ਬਚਾ ਰਿਹਾ। ਅੰਬਾਲਾ 'ਚ ਵੀ diwali ਮੌਕੇ ਗਡਾਊਨ 'ਚ ਅੱਗ ਲੱਗੀ ਦੱਸੀ ਜਾ ਰਹੀ ਹੈ। ਜਿਸ ਤਰ੍ਹਾਂ ਕਿ ਮੈਂ ਜ਼ਿਕਰ ਕੀਤਾ ਕਿ ਕਈ ਵਾਰ ਜੋ ਪਟਾਕੇ ਹੁੰਦੇ ਨੇ ਆ ਕੇ ਡਿੱਗਦੇ ਨੇ ਤੇ ਉਹ ਵੀ ਇੱਕ ਕਾਰਨ ਹੋ ਸਕਦਾ ਹੈ ਕਿ ਇਹਨਾਂ ਥਾਵਾਂ ਤੇ ਅੱਗ ਲੱਗੀ ਹੋ ਜਾਂ ਫਿਰ ਸ਼ਾਰਟ ਸਰਕਟ ਕਾਰਨ ਹੋ ਸਕਦਾ ਹੈ। ਤੇ ਇਸ ਦੌਰਾਨ ਵੀ ਲੱਖਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਗਡਾਊਨ ਪੂਰਾ ਅੱਗ ਦੀ ਚਪੇਟ 'ਚ ਆ ਗਿਆ। ਕਾਲਾ ਧੂਆਂ ਉੱਠਦਾ ਹੋਇਆ ਇਸ ਗਡਾਊਨ 'ਚੋਂ ਵੀ ਨਜ਼ਰ ਆ ਰਿਹਾ ਹੈ।
ਸਪਾ।